ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਗੇ ਵੀਰੋ ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵਿਕਰਮ ਸਿੰਘ ਮਜੀਠੀਆ ਗ੍ਰਿਫਤਾਰ ਹੋ ਗਿਆ ਵੈ ਹੁਣ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਗਵਾਹੀ ਕੌਣ ਦੇਣਦਿਆ ਵੈ ਇਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਨਾਲ ਹੀ ਨਾਲ ਸੁਖਪਾਲ ਸਿੰਘ ਖਹਿਰਾ ਤੇ ਜਿਹੜਾ ਮੁੱਖ ਮੰਤਰੀ ਚੰਨੂ ਸਾਹਿਬ ਨੇ ਚੰਨੀ ਸਾਹਿਬ ਉਹ ਸੁਖਬੀਰ ਸਿੰਘ ਬਾਦਲ ਕੇ ਪਰਿਵਾਰ ਦੇ ਹੱਕ 'ਚ ਬੋਲਣਦੇ ਐ ਦੇ ਸੀਐਮ ਭਗਵੰਤ ਮਾਨ ਸਾਹਿਬ ਜਿਨ੍ਹਾਂ ਨੇ ਕਿ ਆਪਣਾ ਜਿਹੜਾ ਵਾਅਦਾ ਕੀਤਾ ਸੀ ਉਹਨੂੰ ਪੂਰਾ ਕਰਕੇ ਦਿਖਾਇਆ ਉਹਨਾਂ ਦੇ ਖਿਲਾਫ ਬੋਲਨਦੇ ਆ ਆਖਰੀ ਸਾਰੀ ਵਜ੍ਹਾ ਕੀ ਹੈ ਇਹ ਆਪਾਂ ਅੱਜ ਦੀ ਵੀਡੀਓ 'ਚ ਜਾਣਨੇ ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਇਹਦੀ ਵੀਡੀਓ ਫਿਰ ਕਰਨੇ ਇਸੇ ਵਿਚਾਰ ਹਾਂ ਜੀ ਪੰਜਾਬੀਓ ਸਾਸਰੀ ਕਾਲ ਜਿਵੇਂ ਕਿ ਪੰਜਾਬ ਦੇ ਵਿੱਚੋਂ ਇੱਕ ਬਹੁਤ ਹੀ ਵੱਡੇ ਤਸਕਰ ਨੇ ਗਵਾਹੀ ਭਰ ਦਿੱਤੀ ਹੈ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਪੰਜਾਬ ਦੇ ਇਸ ਤਸਕਰ ਨੇ ਉਹਨਾਂ ਲੋਕਾਂ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਨੇ ਜਿਹੜੇ ਲੋਕ ਵਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਖੜੇ ਸੀ ਔਰ ਉਲਟਾ ਉਹਨਾਂ ਨੇ ਭਗਵੰਤ ਮਾਨ ਸਰਕਾਰ ਦੀ ਜਿਹੜਾ ਕੇ ਹਮਾਇਤ ਕਰ ਦਿੱਤੀ ਹੈ ਔਰ ਉਸ ਤਸ਼ਕਰ ਦੇ ਮੂੰਹ ਤਹਾਨੂੰ ਮੈਂ ਬਿਆਨ ਵੀ ਸੁਣਾਉਣ ਜਾ ਰਿਹਾ ਔਰ ਦੂਜੇ ਪਾਸੇ ਵਿਰੋਧੀ ਧਿਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਔਰ ਦੂਜੇ ਪਾਸੇ ਮੁੱਖ ਮੰਤਰੀ ਚੰਨੀ ਯਾਨੀ ਇਹਨਾਂ ਨੇ ਭਗਵੰਤ ਮਾਨ ਦੇ ਵਿਰੁੱਧ ਬੋਲਿਆ ਕਿ ਭਾਈ ਇਹ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਐਕਸ਼ਨ ਕਰਕੇ ਬਹੁਤ ਮਾੜਾ ਕੀਤਾ ਆ ਮੈਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਕਹਿਣਾ ਚਾਹਣਾ ਕਿ ਜਿਹੜਾ ਹੁਣ ਇਹ ਬਹੁਤ ਹੀ ਵੱਡਾ ਪੰਜਾਬ ਦਾ ਤਸਕਰ ਆ ਤੁਸੀਂ ਸਾਰੇ ਇਹਨੂੰ ਅਕਸਰ ਜਾਣਦੇ ਹੋ ਤਾਂ ਹੁਣ ਇਹਨੇ ਗਵਾਹੀ ਭਰ ਦਿੱਤੀ ਆ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਤਾਂ ਹੁਣ ਤੁਸੀਂ ਦੱਸੋ ਵੀ ਇਹ ਮਾਮਲਾ ਕੀ ਆ ਕਿਉਂਕਿ ਮੈਂ ਤੁਹਾਨੂੰ ਦਾ ਇੱਕ ਬਿਆਨ ਸੁਣਾਉਣ ਜਾ ਰਿਹਾ ਕੰਨੀ ਗਵਾਹੀ ਨਹੀਂ ਬਲਕਿ ਪੂਰੇ ਬਾਦਲ ਪਰਿਵਾਰ ਨੂੰ ਗਾਲਾਂ ਵੀ ਕੱਢੀਆਂ ਰੱਜ ਪੁੱਜ ਕੇ ਕੱਢੀਆਂ ਨੇ ਔਰ ਦੂਜੇ ਪਾਸੇ ਭਗਵਾਨ ਤਮਾਨ ਸਰਕਾਰ ਦਾ ਜਿਹੜਾ ਕਿ ਐਕਸ਼ਨ ਆ ਉਹ ਸੁਖਵੀਰ ਸਿੰਘ ਬਾਦਲ ਤੇ ਵੀ ਹੋਣ ਜਾ ਰਿਹਾ ਬੀਤੀ ਰਾਤ ਮੈਂ ਇੱਕ ਵੀਡੀਓ ਪਾਈ ਆ ਤੇ ਤੁਹਾਡੇ ਸਾਹਮਣੇ ਇਹ ਗੱਲ ਸਿੱਧ ਕੀਤੀ ਹੈ ਕਿ ਭਾਈ ਕੱਲਾ ਬਿੱਤਰ ਸਿੰਘ ਮਜੀਠੀਆ ਨਹੀਂ ਬਹੁਤ سارے ਲੋਕ ਖੜੇ ਫਸਨੇ ਬਾਕੀ ਨੇ ਔਰ ਜਿਹੜੇ ਤਸਕਰ ਨੇ ਗਵਾਹੀ ਭਾਈ ਆ ਉਹਨੇ ਬਹੁਤ ਸਾਰੀਆਂ ਪੋਲਆਂ ਖੋਲ ਦਿੱਤੀਆਂ ਨੇ ਕਿਉਂਕਿ ਦਰਸਲ ਦੇ ਵਿੱਚ ਉਹ ਬੰਦਾ ਹੀ ਇਹਨਾਂ ਦਾ ਉਹ ਨਾਲ ਰਹਿਣ ਵਾਲਾ ਬੰਦਾ ਉਹਨਾਂ ਦਾ ਪੂਰਾ ਜਾਣੂ ਆ ਕਿਉਂਕਿ ਉਹ ਵੀ ਬਹੁਤ ਵੱਡਾ ਚੋਰ ਠੱਗਾ ਔਰ ਬਹੁਤ ਹੀ ਵੱਡਾ ਤਸਕਰ ਆ ਪੰਜਾਬ ਦਾ ਹੁਣ ਤੁਸੀਂ ਇਹ ਵੇਖੋ ਜਿੰਨੇ ਲੋਕ ਰੋਣਾ ਪਾਉਂਦੇ ਸੀ ਕਿ ਭਾਈ ਬਿਕਰਮ ਸਿੰਘ ਮਜੀਠੀਆ ਵਿਰੋਧ ਦੇ ਬੋਲਦਾ ਸੀ ਭਗੰਤ ਮਾਨ ਦੇ ਬਹੁਤ ਚੰਗਾ ਕਰਦਾ ਸੀ ਕਹਿੰਦੇ ਸਰਕਾਰ ਦੀਆਂ ਪੋਲਾਂ ਖੋਲਦਾ ਸੀ ਪਰ ਅਕਸਰ ਪੰਜਾਬ ਦੇ ਲੋਕ ਬਾਕੀ ਲੋਕ ਵੀ ਜਾਣਦੇ ਉਹਨਾਂ ਦੇ ਖੁੱਦੇ ਲੋਕ ਵੀ ਜਾਣਦੇ ਨੇ ਇਹਨਾਂ ਦੇ ਲੀਡਰ ਵੀ ਜਾਣਦੇ ਆ ਆਕਾਲੀ ਦਲ ਦੇ ਕਿ ਕਿੰਨੀ ਅਸੀਂ ਲੁੱਟ ਮਚਾਈ ਕਿੰਨਾ ਅਸੀਂ ਯਾਨੀ ਪੈਸਾ ਲੁੱਟਿਆ ਪੰਜਾਬ ਦੇ ਅੰਦਰੋਂ 25 ਸਾਲ ਤੱਕ ਰਾਜ ਕਰਕੇ ਪੂਰੀ ਯਾਨੀ ਜ਼ਿੰਦਗੀ ਦੀ ਰੋਜੀ ਰੋਟੀ ਖੜੀ ਕਰ ਲਈ ਉਹਨਾਂ ਨੇ ਔਰ ਦੂਜੇ ਪਾਸੇ ਉਹਨਾਂ ਦੀ ਇੱਕ ਵਾਈਫ ਆ ਜਿਹੜੀ ਹਰ ਸਿਮਰਤ ਕੌਰ ਸੁਖਵੀਰ ਸਿੰਘ ਬਾਦਲ ਦੀ ਉਹ ਕੀ ਕਹਿ ਰਹੀ ਸੀ ਕਹਿੰਦੀ ਭਗਵਾਨ ਤੇ ਮਾਨ ਕਿਹੜੇ ਖੇਤ ਦੀ ਮੂੜੀ ਐ ਸਾਡੇ ਦੇ ਤਾਂ ਕਹਿੰਦੀ ਵੱਡੇ ਵੱਡੇ ਐਕਸ਼ਨ ਨਹੀਂ ਕਰ ਸਕੇ ਇੱਥੇ ਸਿੱਧ ਹੁੰਦਾ ਕਿ ਇਹਨਾਂ ਦੇ ਹੰਕਾਰ ਹਲੇ ਵੀ ਝੜਕ ਰਿਆ ਭਾਵੇਂ ਕਹਿੰਦੇ ਸੱਤਾ ਦੇ ਵਿੱਚ ਕੋਈ ਰਹੇ ਪਰ ਸਰਕਾਰ ਤਾਂ ਸਾਡੀ ਚਲਣੀ ਐ ਯਾਨੀ ਹੁਕਮ ਸਾਡੇ ਚਲਣੇ ਆ ਪੰਜਾਬ ਦੇ ਅੰਦਰ ਪੰਜਾਬ ਨੂੰ ਇਹਨਾਂ ਨੇ ਆਪਣੀ ਕਟਪੁਤਲੀ ਬਣਾਇਆ ਹੱਥਾਂ ਦੀ ਕਿ ਪੰਜਾਬ ਸਾਡੇ ਇਸ਼ਾਰਿਆਂ ਤੇ ਨੱਚੂਗਾ ਪਰ ਤੁਹਾਡੇ ਸਾਹਮਣੇ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਬੋਲਣ ਵਾਲਾ ਤਸਕਰ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ ਤਾਂ ਮੇਰੀ ਅਪੀਲ ਹੈ ਵੀ ਜਿਹੜੇ ਹੀ ਬੰਦੇ ਇਸ ਵੀਡੀਓ ਨੂੰ ਸੁਣ ਰਹੇ ਨੇ ਬੜੀ ਹੀ ਇਮਾਨਦਾਰੀ ਦੇ ਨਾਲ ਕਿਉਂਕਿ ਇਹ ਗੱਲਾਂ ਦਰਸਾਲ ਦੇ ਵਿੱਚ ਸੱਚੀਆਂ ਨੇ ਬਿਲਕੁਲ ਸੱਚੀਆਂ ਨੇ ਜਦੋਂ ਬੀਤੀ ਰਾਤ ਮਜੀਠੀਆ ਦੇ ਘਰ ਦੇ ਵਿੱਚ ਐਕਸ਼ਨ ਹੁੰਦਾ ਤਾਂ ਉਹਨਾਂ ਦੀ ਘਰ ਵਾਲੀ ਵੀ ਕਹਿੰਦੀ ਹੈ ਕਹਿੰਦੀ ਵੀ ਵਿਜੀਲੈਂਸ ਦੇ ਜਿਹੜੇ ਆਫਸਰ ਸੀ ਉਹ ਸਾਡੀਆਂ ਕੰਦਾ ਟੱਪ ਕੇ ਆ ਗਏ ਸਾਡੇ ਨਾਲ ਵੀ ੱੱਕਾ ਮੁੱਕੀ ਕੀਤੀ ਹੈ ਦਰਾ ਸਾਲ ਦੇ ਵਿੱਚ ਇਹ ਵੀ ਗੱਲ ਝੋਟ ਨਿਕਲੀ ਆ ਕਿ ਕਿਉਂਕਿ ਵਿਜੀਲੈਂਸ ਦੇ ਜਿਹੜੇ ਅਫੀਸਰ ਸੀ ਉਹ ਸਾਰੇ ਜਾਣਦੇ ਮੀਡੀਆ ਦੇ ਕੈਮਰਾ ਥੱਲੇ ਸੀ ਕਿ ਭਾਈ ਇਹਨਾਂ ਗੱਲਾਂ ਦੇ ਅਨਜਾਮ ਹੁੰਦੇ ਕੀ ਨੇ ਤੇ ਉਲਟਾ ਇਹਨਾਂ ਨੇ ਬਿਆਨਵਾਦੀ ਕੀਤੀ ਕਹਿੰਦੇ ਸਾਡੇ ਦੇ ਭਾਈ ਧੱਕਾ ਮੁੱਕੀ ਕਰਦੇ ਨੇ ਸਾਡੀਆਂ ਕੰਧਾ ਡਾਪ ਪਾਉਂਦੇ ਨੇ ਪਰ ਆ ਤੁਸੀਂ ਹੁਣ ਆਪ ਸਮਝੋ ਕਿ ਵਿਜੀਲੈਂਸ ਦੇ ਜਿਹੜਾ ਛਾਪਾ ਮਾਰਨਾ ਸੀ ਪਰ ਇਹਨਾਂ ਨੂੰ ਦੱਸ ਕੇ ਮਾਰਨਾ ਸੀ ਕਿ ਜਿਹੜਾ ਤੁਹਾਡਾ ਸਮਾਨ ਉਹਰਾ ਪਰਾਂ ਕਰਦੇ ਹੋ ਤੁਸੀਂ ਇਹ ਵੀ ਦਰਾ ਸਾਲ ਦੇ ਵਿੱਚ ਗਲਤ ਸਿੱਧ ਹੋਈ ਇਹਨਾਂ ਦੀ ਗੱਲ ਹੁਣ ਜਿਹੜੇ ਤਸਕਰ ਨੇ ਗਵਾਹੀ ਭਰਨ ਦੀ ਗੱਲ ਕਹੀ ਹੈ ਆ ਗੋ ਤੁਹਾਨੂੰ ਉਹਦਾ ਬਿਆਨ ਸੁਣਾ ਦਿਓ ਉਸ ਤੋਂ ਬਾਅਦ ਇਹਨਾਂ ਦੇ ਹੋਰ ਵੀ ਪਰਿਵਾਰ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਦਾ ਤਾਂ ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਔਰ ਮੁੱਖ ਮੰਤਰੀ ਰਹੇ ਚੰਨੀ ਇਹਨਾਂ ਦੇ ਵੀ ਬਿਆਨਬਾਜ਼ੀ ਜਿਹੜੀ ਹੋਈ ਉਹ ਵੀ ਤੁਹਾਨੂੰ ਸੁਣਾਵਾਂਗੇ ਸੁਣੋ ਵੀ ਮੈਂ ਇੱਕ ਬੇਨਤੀ ਕਰਨੀ ਹੈ ਜਿਹੜਾ ਵੀ ਅਕਾਲੀ ਨਾ ਆਪਣੇ ਦਿਮਾਗ ਵਿੱਚ ਇਹ ਕੀੜਾ ਰੱਖ ਕੇ ਬੈਠਾ ਹੋਵੇ ਵੀ ਬੀਕਰਮ ਸਿੰਘ ਮਨਜੀਠੀ ਆਪਾਂ ਨਾ ਬਾਣਸ਼ ਐ ਮੈਂ ਦੱਸ ਦਿੰਨਾ ਵੀ ਜੇ ਮੈਨੂੰ ਕੋਰਟ ਵਿੱਚ ਬੁਲਾਉਣਾ ਪਿਆ ਗਵਾਹੀ ਵਾਸਤੇ ਮੈਂ ਗਵਾਹੀ देऊ ਮੈਂ ਕਹਿੰਦੀ ਇਹ ਹਰਾਮਪੁਰ ਨੇ 10000 ਕਰੋੜ ਦਾ ਧੰਦਾ ਕੀਤਾ ਚਿੱਤੇ ਦਾ ਵਪਾਰੀ ਐ ਇਹ ਇਹਨੇ ਹਜ਼ਾਰਾਂ ਨੌਜਵਾਨ ਪਰਵਾਇਆ ਵੀਡੀਓ ਬੈਰ ਹੋਈਆਂ ਪਿੰਡਾਂ ਦੇ ਮੁੰਡਿਆਂ ਦੀਆਂ ਜਿਹੜੇ ਕਹਿੰਦੇ ਨੇ ਸਾਡਾ ਘਰ ਮਨਜੀਠੀਏ ਨੇ ਉਜਾੜਿਆ ਲਾਕ ਕੋਰਗਰ ਦਰ ਜਿੱਤ ਆ ਗਿਆ ਇਹਦਾ ਜੀਜਾ ਸਾਹਮਣੇ ਆਇਆ ਸੁਖਾ ਅਮਲੀ ਗੱਪੀ ਕਹਿੰਦਾ ਅਸੀਂ ਪੂਰਾ ਅਕਾਲੇਗਨ ਮਜੀਠੀ ਦੇ ਨਾਲ ਖੜੇ ਆ ਹਰਾਮ ਖੋਰੋ 23 ਤਰੀਕ ਨੂੰ ਵੋਟਾਂ ਦਾ ਰਿਜ਼ਲਟ ਆਇਆ ਸੀ ਲੁਧਿਆਣੇ ਜਿਮਨੀ ਚੋਣ ਦਾ ਕਿੰਨੀਆਂ ਵੋਟਾਂ ਪਈਆਂ 8000 ਯਾਨੀ ਪੰਜਾਬ ਦੇ ਵਿੱਚੋਂ ਮੈਂ ਸ਼ੁਰੂਆਤ ਦੇ ਵਿੱਚ ਗਿਆ ਕਿ ਬਹੁਤ ਵੱਡਾ ਤਸਕਰ ਇਹ ਸੀਗਾ ਖੱਚ ਗਿਆਨੀ ਬੂਟਾ ਸਿੰਘ ਯਾਨੀ ਗੋਲੇਬ ਚੋਰ ਸੀ ਅਕਸਰ ਸਾਰੇ ਪੰਜਾਬ ਦੇ ਲੋਕ ਜਾਣਦੇ ਆ ਪਰ ਅੱਜ ਜਿਹੜੀ ਇਹਨੇ ਗੱਲ ਕਹੀ ਹੈ ਬਿਲਕੁਲ ਸੱਚ ਕਹੀ ਹੈ ਕਿਉਂ ਕਹੀ ਹੈ ਕਿਉਂਕਿ ਇਹ ਤਾਂ ਸਾਰਾ ਪੰਜਾਬ ਜਾਣਦਾ ਕਿ ਭਾਈ ਜਿਹੜੇ ਪੰਜਾਬ ਨੂੰ ਲੁੱਟ ਕੇ ਬੈਠੇ 25 ਸਾਲ ਤੋਂ 25 ਸਾਲ ਤੋਂ ਯਾਨੀ ਇਹਨਾਂ ਨੇ ਲੁੱਟਿਆ ਪੰਜਾਬ ਨੂੰ ਔਰ ਹੁਣ ਜਿਹੜੇ ਸਾਡੇ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਔਰ ਦੂਜੇ ਪਾਸੇ ਸਾਬਕਾ ਮੁੱਖ ਮੰਤਰੀ ਕਹਿ ਸਕਦੇ ਜਿਵੇਂ ਕਿ ਚੰਨੀ ਸਾਹਿਬ ਇਹ ਕਹਿੰਦੇ ਕੀ ਹੈ ਚਾਹੁੰਦੇ ਕੀ ਦੇ ਦਰਸਲ ਦੇ ਵਿੱਚ ਉਹ ਕਹਿੰਦੇ ਨੇ ਭਗਵਾਨ ਤਮਨ ਸਰਕਾਰ ਨੇ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਐਕਸ਼ਨ ਕਰਕੇ ਬਹੁਤ ਵੱਡਾ ਮਾੜਾ ਕੰਮ ਕੀਤਾ ਐ ਇਸ ਗੱਲ ਤੋਂ ਵੀ ਸਿੱਧ ਹੁੰਦਾ ਪੰਜਾਬ ਵਾਲਿਓ ਗੌਰ ਨਾਲ ਸੁਣਨ ਦੀ ਲੋੜ ਐ ਇਸ ਗੱਲ ਨੂੰ ਇਸ ਗੱਲ ਤੋਂ ਸਿੱਧ ਹੁੰਦਾ ਕਿ ਇਹਨਾਂ ਦੀ ਸਾਰਿਆਂ ਦੀ ਰੋਟੀ ਵੀ ਸਾਂਝੀ ਐ ਇਹ ਪੈਗ ਸ਼ੈਗ ਵੀ ਸਾਰੇ ਇਕੱਠੇ ਹੀ ਲਾਉਂਦੇ ਨੇ ਇਸ ਕਰਕੇ ਇਹਨਾਂ ਨੇ ਉਸ ਬਾਦਲ ਪਰਿਵਾਰ ਦੀ ਹਮਾਇਤ ਕੀਤੀ ਜਿਨ੍ਹਾਂ ਦੇ ਵਿਰੁੱਧ ਪੂਰਾ ਪੰਜਾਬ ਨਹੀਂ ਪੂਰਾ ਮੁਲਕ ਖੜ ਗਿਆ ਕਿਉਂਕਿ ਮੁਲਕ ਦੇ ਵਿੱਚੋਂ ਵੀ ਬਹੁਤ ਵੱਡੇ ਪਦਾਂ ਦੇ ਉੱਤੇ ਘਾਟਾ ਪਿਆ ਸੀ ਉਸ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਜਾ ਕੇ ਜਿਹੜੇ ਲੋਕ ਖੁਦ ਆਪਣੇ ਆਪ ਬਾਰ-ਬਾਰ ਮਾਫੀਆਂ ਮੰਗ ਰਹੇ ਨੇ ਬਾਰ-ਬਾਰ ਇਹਨਾਂ ਦੇ ਵੱਡੇ ਬਾਵਲ ਦੁਆਰਾ ਵੀ ਮਾਫੀਆਂ ਮੰਗੀਆਂ ਗਈਆਂ ਭਾਂਡੇ ਵੀ ਤਵਾਏ ਗਏ ਇਹਨਾਂ ਤੋਂ ਬਹੁਤ ਸਾਰਾ ਕੁਝ ਕਰਵਾਇਆ ਗਿਆ ਇਹੀ ਮਜੀਠਿਆ ਕਿੰਨੇ ਲੋਕਾਂ ਨੂੰ ਮਰਵਾ ਚੁੱਕਿਆ ਤੁਹਾਨੂੰ ਪਤਾ ਬਹੁਤ ਸਾਰੇ ਨੌਜਵਾਨ ਚਿੱਟੇ ਦੀ ਢੇੜ ਚੜੇ ਇਹਦੇ ਵਿੱਚ ਹੋਏ ਚਿੱਕੇ ਦੇ ਨਾਲ ਔਰ ਦੂਜੇ ਪਾਸੇ ਕਾਲਤਾਸ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੇ ਵੀ ਬਹੁਤ ਮਾਰੀ ਸ਼ਹਾਬਲੀ ਬੋਲੀ ਔਰ ਉਸ ਤੋਂ ਪਹਿਲਾਂ ਜਿਹੜਾ ਸਾਡੀ ਸ਼ਿਕਾਇਤ ਦਾ ਕਾਰਨ ਕਰਨ ਵਾਲੇ ਇਹ ਲੋਕ ਸੀ ਇਹਨਾਂ ਨੂੰ ਦਰਾਸਾਲ ਦੇ ਵਿੱਚ ਹੁਣ ਸਜ਼ਾ ਮਿਲ ਰਹੀ ਹੈ ਤੇ ਹੁਣ ਕਬੂਲ ਕਰਨੀ ਬੜੀ ਔਖੀ ਲੱਗ ਰਹੀ ਹੈ ਅਮਰਪਾਲ ਸਿੰਘ ਤੇ ਕੇਸ ਬੋਣ ਵਾਲਾ ਕੌਣ ਹੈ ਇਹੀ ਬਿਕਰਮ ਸਿੰਘ ਮਜੀਠੀਆ ਜਿਹੜਾ ਕੱਲ ਕਹਿੰਦਾ ਸੀ ਆਪਦੇ ਪੁੱਤਰਾ ਨੂੰ ਕਿ ਮੈਂ ਚਲਿਆ ਪੁੱਤਰੋ ਤਕੜੇ ਹੋ ਕੇ ਰਹੋ ਜਿਵੇਂ ਕਿ ਬਹੁਤ ਵੱਡੀ ਇੱਕ جنگ ਲੜਨ ਜਾ ਰਿਹਾ ਹੁੰਦਾ ਤੇ ਪਤਾ ਨਹੀਂ ਕਿੱਡੇ ਕਿ ਬਾਦਸ਼ਾਹ ਦਾ ਮੁੰਡਾ ਹੁੰਦਾ। ਸੋ ਪੰਜਾਬ ਇਹਨਾਂ ਗੱਲਾਂ ਦਾ ਵਿਰੋਧ ਕਰ ਰਿਹਾ ਕਿ ਜਿਹੜੀ ਚੁੰਡੀ ਪਹਿਲਾਂ ਤੁਸੀਂ ਵੱਡੀ ਐ ਤੇ ਜਦੋਂ ਤੁਹਾਡੇ ਕਿਸੇ ਨੇ ਵੱਢ ਲਈ ਫਿਰ ਦੁੱਖ ਲੱਗਦਾ। ਯਾਨੀ ਅਮਰਪਾਲ ਸਿੰਘ ਦੇ ਵਕੀਲ ਦਾ ਬਿਆਨ ਆਉਂਦਾ। ਉਹ ਕਹਿੰਦੇ ਵੀ ਅਮਰਪਾਲ ਸਿੰਘ ਦੇ ਕੇਸ ਪਵਾਉਣ ਵਾਲਾ ਇਹ ਬਿਕਰਮ ਸਿੰਘ ਮਜੀਠੀਆ ਪਹਿਲੇ ਨੰਬਰ ਦਾ ਯਾਨੀ ਇਹਨੇ ਭਵੰਤਮਾਨ ਸਰਕਾਰ ਨੂੰ ਸਪੋਰਟ ਕੀਤੀ ਤਾਂ ਉਹਨਾਂ ਨੇ ਕੇਸ ਪਾ ਦਿੱਤਾ ਉਸ ਤੋਂ ਬਾਅਦ ਹੀ ਭਵੰਤਮਾਨ ਸਰਕਾਰ ਜਦੋਂ ਸਿਕੰਜਾ ਕਾਦੀ ਹੋਇਆ ਮੈਂ ਇਹਨੇ ਸਾਡੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਵਿਰੋਧੀ ਧਿਰਾਂ ਦੇ ਵਿੱਚ ਨੇ ਉਹ ਚਾਹੁੰਦੇ ਕੀ ਨੇ ਯਾਰ ਇੱਕ ਪਾਸੇ ਤੇ ਕਹਿੰਦੇ ਭਵੰਤਮਾਨ ਸਰਕਾਰ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੀ ਔਰ ਦੂਜੇ ਪਾਸੇ ਜਦੋਂ ਉਸ ਪਰਿਵਾਰ ਤੇ ਐਕਸ਼ਨ ਹੁੰਦਾ ਜਿਹਨੂੰ ਅੱਜ ਤੱਕ ਕੋਈ ਪੰਜਾਬ ਦੇ ਮੁੱਖ ਮੰਤਰੀ ਨੇ ਹੱਥ ਨਹੀਂ ਪਾਇਆ ਸੀ ਅਸੀਂ ਦਰਸਾਲ ਦੇ ਵਿੱਚ ਭਗਵੰਤ ਮਾਨ ਦੀ ਸਲਾਹ ਤਾਂ ਕੋਈ ਦਿਲੋਂ ਨਹੀਂ ਕਰ ਰੇ ਪਰ ਗੱਲ ਇਹ ਵੀ ਜਿਹੜੀ ਸੱਚ ਹੈ ਉਹ ਤਾਂ ਧਰਨੀ ਪੈਣੀ ਹੈ ਜਿਹੜਾ ਭਗਵੰਤ ਮਾਨ ਦੇ ਹੱਥੋਂ ਕੋਈ ਚੰਗਾ ਕੰਮ ਹੋਊਗਾ ਉਹਦੀ ਸਲਾਹ ਤਾਂ ਕਰਾਂਗੇ ਉਹ ਕੋਈ ਸਾਡਾ ਕੱਟੜ ਕੋਈ ਦੁਸ਼ਮਣ ਵੀ ਨਹੀਂ ਤੇ ਕੋਈ ਵਾਲਾ ਵੱਡਾ ਦੋਸਤ ਵੀ ਨਹੀਂ ਜਿਹੜੀ ਗੱਲ ਹੱਕ ਦੀ ਹੋਊਗੀ ਉਹਦੇ ਵਿੱਚ ਤਾਂ ਬੋਲਣਾ ਪਣਦਾ ਹੀ ਹੈ 25 ਸਾਲ ਤੋਂ ਲੁੱਟਦਾ ਰਿਹਾ ਪਰਿਵਾਰ ਕੋਈ ਮੁੱਖ ਮੰਤਰੀ ਦੇ ਵਿੱਚ ਅੱਜ ਤੱਕ ਹਿੰਮਤ ਨਹੀਂ ਹੋਈ ਕਿ ਉਹਨਾਂ ਦੇ ਪਰਿਵਾਰ ਦੇ ਖਿਲਾਫ ਇੱਕ ਸ਼ਬਦ ਵੀ ਬੋਲਦੇ ਤੇ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਨ੍ਹਾਂ ਨੇ ਇਸ ਵੱਡੀ ਮੱਛੀ ਤੇ ਵੱਡੇ ਮਗਰਮੱਛਾਂ ਨੂੰ ਹੱਥ ਪਾ ਲਿਆ ਉਹਨੇ ਕਿਹਾ ਸੀ ਕਹਿੰਦਾ ਭਾਈ ਸਾਡੇ ਕੋਲ ਸਮਾਂ ਬੜਾ ਘੱਟ ਆ ਪਰ ਜਿੰਨਾ ਛੇਤੀ ਸਾਨੂੰ ਸਬੂਤ ਮਿਲ ਲਵੇ ਤਾਂ ਸੀ ਇਹਨਾਂ ਦੇ ਉੱਤੇ ਐਕਸ਼ਨ ਜ਼ਰੂਰ ਕਰਾਂਗੇ ਸੋ ਉਹਨੇ ਕੀਤਾ ਪਰ ਪੰਜਾਬ ਮੈਂ ਤੁਹਾਨੂੰ ਦੱਸ ਦਾਂ ਕਿ ਬਹੁਤ ਵੱਡੇ ਪੱਧਰ ਦੇ ਉੱਤੇ 90% ਲੋਕ ਇਸ ਗੱਲ ਦੇ ਹੱਕ ਵਿੱਚ ਨੇ ਭਗਵੰਤ ਮਾਨ ਦੇ ਕਿਨਾਂ ਨੇ ਬਹੁਤ ਵੱਡੇ ਮਗਰ ਮੱਛ ਨੂੰ ਹੱਥ ਪਾਇਆ ਜਿਹਨੂੰ ਅੱਜ ਤੱਕ ਕੋਈ ਝਾਕਣ ਦੀ ਹਿੰਮਤ ਨਹੀਂ ਕਰਦਾ ਸੀ ਤੇ ਹੁਣ ਸਾਡੀ ਵੀ ਅਪੀਲ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਜੇ ਤੁਸੀਂ ਇਹ ਵੱਡਾ ਮੱਛ ਫੜਿਆ ਤਾਂ ਪੂਰੀ ਠੋਸ ਕਾਰਵਾਈ ਕਰਨੀ ਚਾਹੀਦੀ ਹੈ ਕਿਉਂਕਿ ਜਿਹੜੇ ਲੋਕਾਂ ਦੀਆਂ ਅੱਖਾਂ ਖੋਲਣੀਆਂ ਸੀ ਉਹ ਤਾਂ ਇਹ ਬਹੁਤ ਵੱਡੇ ਵੱਡੇ ਹਲੇ ਤਸਕਰ ਬੈਠੇ ਨੇ ਜਿਹੜੇ ਉਹ ਖਰਾ ਗਵਾਹੀ ਦੇਣਗੇ ਤੇ ਉਹਨੂੰ ਸਜ਼ਾ ਤੱਕ ਪਹੁੰਚਾਉਣਗੇ ਤਾਂ ਠੀਕਾ ਪੰਜਾਬ ਵਾਲੇ ਜ਼ਿਲ੍ਹੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੱਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਿਆ ਕਿ ਜਿਹੜਾ ਵਹ ਹੈਗਾ ਵਿਕਰਮ ਸਿੰਘ ਮਜੀਠੀਆ ਉਹ ਗ੍ਰਿਫਤਾਰ ਹੋ ਗਿਆ ਤੇ ਹੁਣ ਉਹਨਾਂ ਦਾ ਆਪਣਾ ਹੀ ਅੰਦਰ ਦਾ ਹੀ ਬੰਦਾ ਜਿਹੜਾ ਕਿ ਉਹਨਾਂ ਦੇ ਨਾਲ ਰਹਿੰਦਾ ਰਿਹਾ ਸਾਰੇ ਕੰਮ ਪੁੱਠੇ ਸਿੱਧੇ ਕਰਦਾ ਰਿਹਾ ਇਹ ਨਸ਼ਿਆਂ ਦਾ ਜਿਹੜਾ ਕੰਮ ਸੀ ਇਹ ਫਲਾਉਂਦਾ ਰਿਹਾ ਸਾਰਾ ਕੁਝ ਕਰਦਾ ਰਿਹਾ ਹੁਣ ਉਹ ਹੀ ਇਹਨਾਂ ਦੇ ਖਿਲਾਫ ਗਵਾਹੀ ਦੇ ਰਿਹਾ ਵੈ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਆਪਣਾ ਉਹ ਕੰਮ ਕੀਤਾ ਜਿਹੜਾ ਕਿ ਉਹਨਾਂ ਨੇ ਵਗਵਾਦਾ ਕੀਤਾ ਸੀ ਆਵਾਮ ਨੂੰ ਕਿ ਅਸੀਂ ਹੈ ਵਿਕਰਮ ਸਿੰਘ ਮਜੀਠੀਆ ਜਿਹੜਾ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਕੰਮ ਫਲਾਉਂਦਿਆ ਪੰਜਾਬ ਦੇ ਲੋਕਾਂ ਦੀ ਜਿਹੜੇ ਨੌਜਵਾਨ ਆ ਉਹਨਾਂ ਦੀ ਜ਼ਿੰਦਗੀ ਤਬਾਹ ਕਰਨਦਿਆ ਇਹ ਵਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰਾਂਗੇ ਤੇ ਜਿਹੜੇ ਸੁਖਬੀਰ ਸਿੰਘ ਬਾਦਲ ਦਾ ਪਰਿਵਾਰ ਹੈ ਇਹ ਕਹਿੰਦੇ ਸੀ ਕਿਸੇ ਦੀ ਕੀ ਜ਼ਰੂਰਤ ਹੈ ਕਿ ਸਾਡੇ ਉੱਤੇ ਹੱਥ ਪਾਵੇ ਇਹਨਾਂ ਅੰਦਰ ਬੜਾ ਗੁਮਹੰਡ ਬੜੀ ਆਕਰ ਸੀ ਪਰ ਸੀਐਮ ਭਗਵੰਤ ਮਾਨ ਨੇ ਆਪਣਾ ਵਾਦਾ ਪੂਰਾ ਕੀਤਾ ਕਿ ਉਹਨਾਂ ਨੇ ਜਿਹੜਾ ਵਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਉਹਦੇ ਖਿਲਾਫ ਗਵਾਹੀ ਵੀ ਦੇਣ ਵਾਸਤੇ ਬੰਦਾ ਤਿਆਰ ਹੈ ਨਾਲ ਹੀ ਨਾਲ ਤੁਸੀਂ ਦੇਖੋ ਕਿ ਸੁਖਬੀਰ ਸਿੰਘ ਬਾਦਲ ਕੇ ਹੱਕ ਦੇ ਵਿੱਚ ਸੁਖਪਾਲ ਸਿੰਘ ਖੈਰਾ ਤੇ ਜਿਹੜਾ ਮੁੱਖ ਮੰਤਰੀ ਚੰਨੂ ਹੈ ਚੰਨਾਕ ਚੰਨੂ ਉਹਨੇ ਵੀ ਦੇਖ ਲਓ ਬਿਆਨ ਦਿੱਤੇ ਹੈ ਕਿ ਇਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਗਲਤ ਕੀਤਾ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਹੁਣ ਕਹਿੰਦੇ ਅਗਲਾ ਨੰਬਰ ਹੈ ਇਹਨੂੰ ਗ੍ਰਿਫਤਾਰ ਕਰਨਾ ਗਲਤ ਕਰਨ ਦੇ ਤੁਸੀਂ ਦੇਖੋ ਕਿ ਜਿਹੜਾ ਬੰਦਾ ਹੱਕ ਦੀ ਗੱਲ ਕਰਦਾ ਨਾ ਉਹਦੇ ਖਿਲਾਫ ਬਹੁਤ ਸਾਰੇ ਉੱਠ ਚ ਪੰਦੇ ਆ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਹੜਾ ਕੰਮ ਕਰਨ ਦੇ ਬਹੁਤ ਵਧੀਆ ਕੰਮ ਕਰਨ ਦੇ ਆ ਕਿਉਂਕਿ ਇਹ ਜਿਹੜਾ ਪਰਿਵਾਰ ਸੁਖਬੀਰ ਸਿੰਘ ਬਾਦਲ ਕਿਹਾ ਇਹਨਾਂ ਨੇ ਪਿਛਲੇ 25 ਸਾਲਾਂ ਤੋਂ ਪੰਜਾਬ ਦੇ ਉੱਤੇ ਹਕੂਮਤ ਕੀਤੀ ਪੰਜਾਬ ਨੂੰ ਲੁੱਟਿਆ ਜਿੱਦਾਂ ਕੋ ਦੱਸ ਦੇ ਪਏ ਆ ਕਿ 3000 ਏਕੜ ਜ਼ਮੀਨ ਇਹਨਾਂ ਨੇ ਬਣਾਈ ਪੰਜਾਬ ਦੇ ਵਿੱਚ ਇੱਕ ਥੋੜੀ ਜ਼ਮੀਨ ਨਹੀਂ ਹੁੰਦੀ 3000 ਏਕੜ ਇਹ ਸਿਰਫ ਜ਼ਮੀਨ ਹੀ ਜ਼ਮੀਨ ਹੈ ਬਾਕੀ ਜਾਇਦਾਦਾਂ ਜਿਹੜੀਆਂ ਬਾਹਰ ਦੇ ਮੁਲਕਾਂ ਚੀਆਂ ਅੱਗੇ ਪਿੱਛੇ ਉਹ ਉਹਨਾਂ ਦਾ ਕੋਈ ਹਿਸਾਬ ਨਹੀਂ ਆ ਰਿਹਾ ਕਿ ਜਿਹੜੀ ਸਾਹਮਣੇ-ਸਾਹਮਣੇ ਹੈ 3000 ਏਕੜ ਇਹ ਬੜੀ ਜ਼ਮੀਨ ਹੁੰਦੀ ਹੈ ਇਹ ਕਦਿ ਕਿੱਥੋਂ ਲਈ ਇਹਨਾਂ ਨੇ ਇਹ ਪੰਜਾਬ ਦੇ ਲੋਕਾਂ ਨੂੰ ਲੁੱਟ-ਲੁੱਟ ਕੇ ਲਈ ਪੰਜਾਬ ਦਾ ਹੱਕ ਖਾ ਕੇ ਲਈ ਪੰਜਾਬ ਦੇ ਲੋਕਾਂ ਦਾ ਧੱਕਾ ਕਰਕੇ ਲਈ ਜਗਾ ਇਹ ਸਾਰੇ ਪ੍ਰਾਪਰਟੀਆਂ ਆਪਣੀ ਜਾਇਦਾਦਾਂ ਇੰਨੀ ਕਿ ਜਾਇਦਾਦ ਬਣਾ ਚੁੱਕੇ ਕਿ ਇਹਨਾਂ ਦੇ ਆਉਣ ਵਾਲੀਆਂ ਕਈ ਨਸਲਾਂ ਬੈ ਕੇ ਖਾ ਸਕਦੀਆਂ ਤੇ ਮੁੱਖ ਮੰਤਰੀ ਸਾਹਿਬ ਨੇ ਹੁਣ ਇਹਨਾਂ ਉੱਤੇ ਹੱਥ ਪਾਇਆ ਏਡੇ ਜਿਹੜੇ ਪਾਵਰਫੁੱਲ ਲੋਗ ਐ ਉਹਨਾਂ ਉੱਤੇ ਹੱਥ ਪਾਇਆ ਇੰਜ ਹਰ ਕੋਈ ਨਹੀਂ ਕਰਦਾ ਇੰਜ ਹੋਈ ਕਰਦਾ ਜੇ ਅੰਦਰ ਵਾਕਈ ਇੱਕ ਜਜ਼ਬਾ ਹੋਵੇ ਆਪਣੀ ਆਵਾਮ ਵਾਸਤੇ ਜਿਹਾ ਉਹਨਾਂ ਲੋਕਾਂ ਨੂੰ ਗ੍ਰਿਫਤਕਾਰ ਕਰਨ ਦਾ ਔਰ ਪਤਾ ਹੋਵੇ ਕਿ ਇਹਨਾਂ ਨੇ ਤਾਂ ਲੀ ਕੀਤੀ ਹੱਕ ਖਾਦੇ ਐ ਤੇ ਉਹਨਾਂ ਉੱਤੇ ਐਕਸ਼ਨ ਉਹ ਹੀ ਲੈ ਸਕਦੇ ਜਿਹਨਾਂ ਨੂੰ ਜੁਰਤ ਹੋਵੇ ਨਾ ਢਾਰ ਹੋਵੇ ਤੇ ਮੁੱਖ ਮੰਤਰੀ ਸਾਹਿਬ ਨੇ ਬੜਾ ਵੱਡਾ ਕੰਮ ਕੀਤਾ ਜਿਹੜਾ ਕਿ ਉਹਨਾਂ ਦੇ ਪਰਿਵਾਰ ਦਾ ਇੱਕ ਮੈਂਬਰ ਵਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਕਹਿੰਦੇ ਅਗਲਾ ਨੰਬਰ ਸੁਖਬੀਰ ਸਿੰਘ ਬਾਦਲ ਦਾ ਵੈ ਇਹ ਕੰਮ ਸਿਜੰਪ ਭਗਵੰਤ ਮਾਨ ਸਾਹਿਬ ਹੀ ਕਰ ਸਕਦੇ ਸੀ ਹੋਰ ਕਿਸੇ ਦੇ ਜ਼ਾਹਰੀ ਗੱਲ ਹੈ ਜਿਹੜੇ ਦੋ ਤਗੜੇ ਪੁਹਾਨ ਹੁੰਦੇ ਉਹਨਾਂ ਦੀ ਆਪਸ ਵਿੱਚ ਲੜਾਈ ਹੋਵੇ ਤੇ ਫੇਰ ਹੀ ਕੋ ਫੈਸਲਾ ਸਾਹਮਣੇ ਹੁੰਦਾ ਮਾੜਾ ਬੰਦਾ ਕੀ ਉਹਨਾਂ ਲੜ ਸਕਦਾ ਤੇ ਇਸੇ ਤਰ੍ਹਾਂ ਹੀ ਸੁਖਬੀਰ ਸਿੰਘ ਬਾਦਲ ਕੇ ਇੱਕ ਤਗੜਾ ਪਰਿਵਾਰ ਹੈ ਇੱਕ ਮਾੜਾ ਬੰਦਾ ਕੁਝ ਵੀ ਇਹਨਾਂ ਦੇ ਨਹੀਂ ਕਰ ਸਕਦਾ ਅਗਰ ਕੁਝ ਕਰ ਸਕਦਾ ਸੀ ਤੇ ਉਹ ਇੱਕ ਤਗੜਾ ਆਦਮੀ ਕਰ ਸਕਦਾ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਐਂਦੇ ਬੰਦਿਆਂ ਨੂੰ ਜਿਹੜੇ ਕਿ ਦੂਸਰਿਆਂ ਦੀ ਜ਼ਿੰਦਗੀ ਤਬਾਹ ਕਰਨਦੇ ਆ ਸਿਰਫ ਆਪਣੇ ਫਾਇਦੇ ਦੀ ਖਾਤਰ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਨੌਜਵਾਨੀ ਤਬਾਹ ਹੋਣ ਦੇ ਨਸ਼ੇ ਦੇ ਲਤ ਦੇ ਵਿੱਚ ਲਾ ਕੇ ਤੇ ਅਗਰ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤਾ ਤੇ ਬਹੁਤ ਵਧੀਆ ਕੰਮ ਕੀਤਾ ਇਹ ਨਸ਼ਾ ਵਿਰੁੱਧ ਯੁੱਧ ਜਿਹੜਾ ਇਹਨੂੰ ਸਹੀ ਇਹ ਨੂੰ ਚੱਲਣਾ ਚਾਹੀਦਾ ਤਾਂ ਕਿ ਜਿਹੜਾ ਵੀ ਪੰਜਾਬ ਦੇ ਵਿੱਚ ਨਸ਼ਾ ਵੇਚਣਦਿਆ ਚਾਹੇ ਛੋਟੇ ਲੈਵਲ ਦਾ ਆਏ ਤੇ ਚਾਹੇ ਵੱਡਾ ਮਗਰਮਾਚਾ ਸਭ ਨੂੰ ਗ੍ਰਿਫਤਾਰ ਕੀਤਾ ਜਾਏ ਸਭ ਦੇ ਉੱਤੇ ਇੰਜ ਜਦੋਂ 56 ਟੈਟ ਹੋਏਗਾ ਨਾ ਤੇ ਫਿਰ ਹਰ ਬੰਦਾ ਇਸ ਬੁਰੇ ਕੰਮ ਤੋਂ ਬਾਜ਼ ਆ ਜਾਏਗਾ ਇਸ ਕੰਮ ਨੂੰ ਛੱਡ ਦੇਗਾ ਮੁੱਖ ਮੰਤਰੀ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਬਾਕੀ ਵੀਰੋ ਤੁਸੀਂ ਦੱਸੋ ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ ਵੀਡੀਓ ਕਿਸ ਤਰ੍ਹਾਂ ਤੁਹਾਡਾ ਕੀ ਖਿਆਲ ਹੈ ਮੁੱਖ ਮੰਤਰੀ ਸਾਹਿਬ ਦੇ ਬਾਰੇ ਕਮੈਂਟ ਕਰਕੇ ਆਪਣੀ ਰਾਏ ਦਾ ਹਜ਼ਾਰ ਲਾਜ਼ਮੀ ਕਰਿਓ ਆਪਣਾ ਰਕੋਟੇ ਸਾਰਾ ਖਿਆਲ